ਮੈਂ ਇਹ ਕਹਿਣਾ ਚਾਹੁੰਦੀ ਸੀ, ਮੈਂ ਤਾਂ ਨਹੀਂ, ਮਤਲਬ ਮੈਂ ਅਰਦਾਸ ਦਾ ਹਿੱਸਾ ਮੈਂ ਸੋਚਿਆ ਵੀ ਨਹੀਂ ਸੀ ਬਣੂਗੀ, ਮੈਂ ਨਹੀਂ ਬਣੀ ਸੀ। ਮੈਂ ਜਦੋਂ ਗਿੱਪੀ ਜੀ ਨੇ ਅਰਦਾਸ ਦਾ ਮਿਊਜ਼ਿਕ ਲਾਂਚ ਕੀਤਾ ਤਾਂ ਮੈਂ ਉਦੋਂ ਆਈ ਸੀ ਪਹਿਲੀ ਵਾਰ। ਮੈਨੂੰ ਬਹੁਤ ਅੱਛਾ ਲੱਗਿਆ ਸੀ। ਪਤਾ ਨਹੀਂ ਇਹ ਮੁੰਡਾ ਕਿਵੇਂ ਸਾਡੇ ਦਿਲ 'ਚ ਘਰ ਕਰ ਗਿਆ। ਮੈਨੂੰ ਲੱਗਦਾ ਕਿ ਕੋਈ ਰੱਬ ਨੇ ਇਹਨੂੰ ਕਿਹਾ ਹੋਊਗਾ ਵੀ ਇਹਨਾਂ ਸਾਰਿਆਂ ਨੂੰ ਲੈਣਾ ਤੇ ਵੀ ਤੁਸੀਂ ਇਹਨਾਂ ਤੋਂ ਕੰਮ ਕਰਾਉਣਾ। ਤੇ ਇਹ ਵੈਸੇ ਵੀ ਅਸੀਂ ਇਹਨੂੰ ਸਾਰੇ, ਇਹਦੀ ਟੀਮ ਨੂੰ ਵੀ, ਇਹਨੂੰ ਵੀ ਅਸੀਂ ਬਹੁਤ ਪਿਆਰ ਕਰਦੇ ਹਾਂ, ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਥੋੜ੍ਹਾ ਨਹੀਂ। ਮੈਂ ਸ਼ਾਇਦ ਨਾ ਆਉਂਦੀ, ਮੈਂ ਕਹਿੰਦੇ ਗਿੱਪੀ, ਮੈਂ ਕਿਹਾ ਮੈਨੂੰ ਤੁਸੀਂ ਛੁੱਟੀ ਦੇ ਦਿਓ, ਮੈਂ ਤਾਂ ਗਿੱਪੀ ਦੇ ਉਹ ਕਰਕੇ ਆਉਣਾ ਹੈਗਾ। ਮੈਨੂੰ ਬਹੁਤ ਅੱਛਾ ਘੁੱਗੀ ਜੀ ਹੋਰਾਂ ਨਾਲ ਕੰਮ ਕਰਕੇ, ਸੋਹੀ ਹੋਰਾਂ ਨਾਲ, ਸਾਰੇ ਬੋਲੀ ਪ੍ਰਿੰਸ, ਆਪਣੇ ਰਾਏਕੋਟੀਆ ਤੇ ਕੁਮਾਰ ਜੀ ਔਰ ਸਾਰੇ ਉਸ ਮਲਕੀਤ ਹੋਰਾਂ ਦਾ ਸੀਨ ਦੇਖਿਆ, ਮੈਂ ਰੋ ਪਈ। ਭੰਗੂ ਮੈਡਮ ਦਾ ਜਦੋਂ ਘੁੱਗੀ ਉਹ ਐਕਸੀਡੈਂਟ ਹੋਇਆ ਤਾਂ ਰੋਈ। ਆ ਆ ਆ ਮੈਨੂੰ ਬਹੁਤ ਅੱਛਾ ਲੱਗਿਆ। ਬਸ ਮੈਨੂੰ ਮੇਰੀ ਜ਼ਿੰਦਗੀ ਦੀ ਲਾਸਟ ਹੀ ਸਮਝੋ ਵੀ ਮੈਨੂੰ ਇੰਨੀ ਅੱਛੀ ਫਿਲਮ ਲੱਗੀ। ਲਓ ਜੀ, ਤੁਸੀਂ ਹੁਣ ਜਿਹਨੂੰ ਮਰਜ਼ੀ ਕਰ, ਮੈਂ ਤੁਹਾਡਾ ਧੰਨਵਾਦ ਕਰਨਾ। ਉਹ ਕਹਿੰਦੇ ਭੁੱਲ ਗਈ ਭਾਈ ਸਾਰੇ ਹੰਬਲ ਦਾ, ਸਾਰੀ ਟੀਮ ਦਾ।
Thank you.